ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਬਾਰੇ ਦੱਸੋ ਪ੍ਰੋਗਰਾਮ ਤੁਹਾਡਾ।
ਅੱਜ ਜੀ ਜਿਹੜਾ ਦੇਸ਼ ਭਰ ਦੇ ਵਿੱਚ ਅੰਦੋਲਨ ਚੱਲ ਰਿਹਾ, ਖਨੌਰੀ ਤੇ ਸ਼ੰਭੂ ਦੇ ਵਿੱਚ ਜਿਹੜਾ ਮੋਰਚਾ ਲੱਗਾ ਆ, ਜਿਹੜੀ ਮੋਦੀ ਸਰਕਾਰ ਆ ਉਹ ਅਸਲ ਦੇ ਵਿੱਚ ਜਿਹੜੇ ਤਿੰਨ ਖੇਤੀ ਕਾਨੂੰਨ ਵਾਪਸ ਕੀਤੇ ਸੀ, ਉਹਨਾਂ ਨੂੰ ਦੁਬਾਰਾ ਉਹ ਲੈ ਕੇ ਆ ਗਈ ਆ। ਸਟੇਟਾਂ ਦੇ ਉੱਤੇ ਉਹਨਾਂ ਨੇ ਉਹ ਜਿਹੜਾ ਛੱਡ ਦਿੱਤਾ। ਐਮਐਸਪੀ ਦੀ ਗਰੰਟੀ ਲਈ ਲੜ ਰਹੇ ਆ। ਐਮਐਸਪੀ ਦੀ ਜਿਹੜੀ ਜਿਹੜੀ ਗਰੰਟੀ ਆ, ਉਹ ਦਿੱਤੀ ਨਹੀਂ ਜਾ ਰਹੀ। ਸਾਡੀ ਜਿਹੜੀ ਫਸਲ ਆ, ਜਦੋਂ ਸੀਜ਼ਨ ਹੁੰਦਾ ਉਦੋਂ ਉਹ ਅੱਠ ਨੌ ਸੌ ਨੂੰ ਵਿਕਦੀ ਆ, ਜਦੋਂ ਸੀਜ਼ਨ ਲੰਘ ਜਾਂਦਾ ਉਹ ਹੁਣ ਜਿਹੜੀ ਉਹ ਤਿੰਨ ਹਜ਼ਾਰ ਨੂੰ, ਚਾਰ ਹਜ਼ਾਰ ਨੂੰ ਉਹ ਉਹੀ ਵਿਕਦੀ ਆ। ਸਾਡੀ ਕਣਕ ਇਹਨਾਂ ਨੇ ਸਾਤੋਂ ਜਿਹੜੀ ਆ ਉਦੋਂ ਲੈ ਲਈ ਇਹਨਾਂ ਨੇ ਸਸਤੇ ਭਾਅ ਤੇ, ਹੁਣ ਕਣਕ ਦਾ ਰੇਟ ਜਿਹੜਾ ਬਾਜ਼ਾਰ ਦੇ ਵਿੱਚ ਚਾਰ ਹਜ਼ਾਰ ਹੋਇਆ ਪਿਆ। ਇਦਾਂ ਹੀ ਝੋਨੇ ਵੇਲੇ ਸਾਨੂੰ ਖੱਜਲ ਖੁਆਰੀ ਹੋਈ ਆ। ਆ ਜਿਹੜੀ ਭਗਵੰਤ ਮਾਨ ਸਰਕਾਰ ਆ, ਆਪ ਵਾਲੇ ਜਿਹੜੇ ਅਸੀਂ ਚੁਣ ਕੇ ਬਣਾਏ ਸੀਗੇ, ਇਹਨਾਂ ਨੇ ਅਰਬਾਂ ਰੁਪਈਆ ਜਿਹੜਾ ਹੈਗਾ ਸਾਡੇ ਉੱਤੇ ਜਿਹੜਾ ਹੋਰ ਇੱਥੇ ਇਹ ਦੂਜਾ ਪੰਜਾਬ ਦੇ ਉੱਤੇ ਲੋਡ ਪਾਤਾ, ਜਾ ਕੇ ਦੇਸ਼ ਦੇ ਵਿੱਚ ਘੁੰਮ ਕੇ ਕੇਜਰੀਵਾਲ ਨੂੰ ਘੁਮਾ ਕੇ। ਅਸਲ ਦੇ ਵਿੱਚ ਕੋਈ ਸਰਕਾਰ ਜਿਹੜੀ ਇਸ ਸਿਸਟਮ ਨਾਲ ਚੁਣੀ ਜਾਂਦੀ ਆ, ਉਹ ਲੋਕਾਂ ਦੇ ਹਿੱਤ ਦੀ ਗੱਲ ਨਹੀਂ ਕਰਦੀ। ਅਸੀਂ ਇਹ ਕਹਿੰਦੇ ਵੀ ਕਿਸਾਨਾਂ ਕਿਸਾਨ ਉੱਜੜ ਰਿਹਾ, ਖਾਦਾਂ ਮਹਿੰਗੀਆਂ ਹੋ ਰਹੀਆਂ, ਦਵਾਈਆਂ ਮਹਿੰਗੀਆਂ ਹੋ ਰਹੀਆਂ, ਇਹਨੂੰ ਮੁੱਲ ਦਿੱਤਾ ਜਾਵੇ, ਇਹਦਾ ਪੂਰਾ ਕੀਤਾ ਜਾਵੇ, ਜਿਹੜਾ ਉਹ ਉਹਦੀ ਪ- ਫਸਲ ਦਾ ਰੇਟ ਦਿੱਤਾ ਜਾਵੇ, ਉਹ ਦੇਣ ਨੂੰ ਤਿਆਰ ਨਹੀਂ। ਇਹ ਸਾਰਾ ਕੁਝ ਕਾਰਪੋਰੇਟ ਘਰਾਣਿਆਂ ਨੂੰ ਸੰਭਾਲਣ ਲਈ ਤਿਆਰ ਆ। ਇਸ ਕਰਕੇ ਜਿਹੜਾ ਸਾਡਾ ਅੰਦੋਲਨ ਆ ਪਿਛਲੇ ਇੱਕ ਸਾਲ ਤੋਂ ਚੱਲ ਰਿਹਾ, ਉਹਦੇ ਕਰਕੇ ਅੱਜ ਜਿਹੜਾ ਜਥੇਬੰਦੀਆਂ ਨੇ ਪ੍ਰੋਗਰਾਮ ਲਿਖਿਆ ਕਿ ਇਹ ਜਿਹੜਾ ਝੰਡਾ ਮਾਰਚ ਕੀਤਾ ਜਾਵੇ। ਅੱਜ ਇੱਕ ਜਿਹੜੀਆਂ ਸਾਰੀਆਂ ਜਥੇਬੰਦੀਆਂ ਤੇ ਬੱਤੀ ਜਥੇਬੰਦੀਆਂ ਉਹ ਸਾਰੀਆਂ ਝੰਡਾ ਮਾਰਚ ਕਰ ਰਹੀਆਂ ਤੇ ਉਹਦੇ ਦੇ ਵਿੱਚੋਂ ਅਸੀਂ ਵੀ ਅੱਜ ਇਕੱਠੇ ਹੋ ਕੇ ਹੁਸ਼ਿਆਰਪੁਰ ਤੱਕ ਜਾ ਰਹੇ ਹਾਂ ਇਸੇ ਮਸਲੇ ਦੇ ਲਈ। ਜਿਹੜਾ ਇਹ ਪ੍ਰੋਗਰਾਮ ਆ, ਮਤਲਬ ਇਹ ਜਦ ਤੱਕ ਇਹ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉੱਤੇ ਅੰਦੋਲਨ ਇਸੇ ਤਰ੍ਹਾਂ ਜਾਰੀ ਰਹੂਗਾ। ਇਸੇ ਤਰ੍ਹਾਂ ਖੜਾਂਗੇ, ਇਸੇ ਤਰ੍ਹਾਂ ਲੜਾਂਗੇ। ਮਤਲਬ ਦਿੱਲੀ ਨੂੰ ਨਹੀਂ ਜਾਣ ਦਿੱਤਾ ਜਾ ਰਿਹਾ, ਮੋਹਰੇ ਬੈਰੀਅਰ ਲਾ ਕੇ ਡੱਕਿਆ, ਕਿਉਂਕਿ ਦੇਸ਼ ਦੇ ਕ- ਕਿਸਾਨ ਆ, ਉਹਨਾਂ ਨੂੰ ਰਾਜਧਾਨੀ ਦੇ ਵਿੱਚ ਨਹੀਂ ਜਾਣ ਦਿੱਤਾ ਜਾ ਰਿਹਾ। ਇਸ ਕਰਕੇ ਸਾਡੀ ਬੇਨਤੀ ਹੈ ਸਾਰੇ ਕਿਸਾਨਾਂ ਨੂੰ, ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਨਾਲ ਚੱਲੀਏ ਤੇ ਜਿਹੜਾ ਇਹ ਮੋਦੀ ਸਰਕਾਰ ਨੂੰ ਇਹਦੇ ਨੱਥ ਨਕੇਲ ਪਾਈਏ। ਧੰਨਵਾਦ।